ਹਾਂਜੀ ਕਿਰਨ, ਅੱਜ ਦੋਵੇਂ ਨੂੰਹ ਸੱਸ ਕੀ ਬਣਾ ਦੇਣ ਲੱਗੀਆਂ ਜੇ ਫਿਰ?
ਅੱਜ ਆਪਾਂ ਬਣਾਉਣ ਲੱਗੇ ਆ ਵੇਸਣ ਦੀਆਂ ਪਿੰਨੀਆਂ।
ਵਾਹ ਜੀ ਵਾਹ, ਸਾਰਾ ਸਿਆਲ ਲੰਘ ਗਿਆ, ਜਨਵਰੀ ਮਹੀਨਾ ਚੜ ਗਿਆ ਤੇ ਤੁਹਾਨੂੰ ਪਿੰਨੀਆਂ ਬਣਾਉਣ ਦਾ ਹੁਣ ਚੇਤਾ ਆਇਆ ਆ?
ਸਰਦਾਰ ਜੀ, ਠੰਡ ਹੀ ਹੁਣ ਸ਼ੁਰੂ ਹੋਈ ਆ।
ਸਹੀ ਗੱਲ ਆ। ਆ ਮੀਂਹ ਜਿਹੜਾ ਪਿਆ ਨਾ ਉਦੋਂ ਦਾ, ਉਹਨੇ ਥੋੜ੍ਹੀ ਜਿਹੀ ਠੰਡ ਲਿਆਂਦੀ ਆ, ਨਹੀਂ ਤੇ ਪਹਿਲਾਂ ਠੰਡ ਕਿੱਥੇ ਹੈਗੀ ਸੀ।
ਹਾਂਜੀ। ਹਾਂਜੀ।
ਠੀਕ ਆ, ਤੇ ਲਓ ਜੀ ਮਿੱਤਰੋ, ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪਿੰਨੀਆਂ। ਤੇ ਜਿਹੜੇ ਮੇਰੇ ਵੀਰ ਭਰਾਵਾਂ ਨੂੰ ਬਣਾਉਣੀਆਂ ਨਹੀਂ ਆਉਂਦੀਆਂ, ਉਹ ਵਲੌਗ ਲਾਸਟ ਤੱਕ ਪੂਰਾ ਵੇਖ ਕੇ ਜਾਇਓ ਤੇ ਇੱਕ ਵਾਰ ਦੇ ਵਿੱਚ ਤੁਹਾਨੂੰ ਸਾਰੀ ਜਾਚ ਸਿਖਾ ਦੇਣੀ ਆ ਪਿੰਨੀਆਂ ਬਣਾਉਣ ਦੀ, ਕਿਉਂਕਿ ਜਿਹੜੀਆਂ ਵਿਚਾਰੀਆਂ ਨਵੀਆਂ ਨੂੰਹਾਂ ਹੁੰਦੀਆਂ, ਕਈ ਵਾਰ ਉਹਨਾਂ ਨੂੰ ਬਣਾਉਣੀਆਂ ਨਹੀਂ ਆਉਂਦੀਆਂ ਹੈਗੀਆਂ, ਜਾਂ ਜਿਹੜੇ ਮੇਰੇ ਵੀਰ ਭਰਾ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਉਹ ਮਾਵਾਂ ਦੇ ਹੱਥਾਂ ਦੀਆਂ ਪਿੰਨੀਆਂ ਨੂੰ ਤਰਸਦੇ ਆ, ਤੇ ਉਹ ਫਿਰ ਉੱਥੇ ਸਮਾਨ ਲੈ ਕੇ ਤੇ ਆਪ ਪਿੰਨੀਆਂ ਬਣਾ ਸਕਦੇ ਆ। ਤੇ ਲਾਸਟ ਤੱਕ ਵੇਖਿਓ, ਤੁਹਾਨੂੰ ਸਾਰੀ ਡਿਟੇਲ ਇਸ ਵਲੌਗ ਦੇ ਵਿੱਚ ਦੱਸ ਦੇਣੀ ਆ।
ਹਾਂਜੀ।
ਤੇ ਕਿਰਨ, ਕਰੀਏ ਫਿਰ ਸਟਾਰਟ?
ਹਾਂਜੀ।
ਦੱਸੋ ਫਿਰ ਕੀ ਕੀ ਸਮਾਨ ਪਾਉਣ ਲੱਗੇ ਜੇ ਤੇ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਪਾਉਣ ਲੱਗੇ ਜੇ?
ਨਾ ਬਦਾਮ ਲਏ ਆਪਾਂ।
ਅੱਛਾ, ਬਦਾਮ ਕਿੰਨੇ ਲਏ ਆ?
ਪਾ।
ਪਾਈਆ ਬਦਾਮ।
ਹਾਂਜੀ।
ਅੱਛਾ, ਤੇ ਪਹਿਲਾਂ ਮੇਰੀ ਗੱਲ ਸੁਣੋ ਵੀ ਵੇਸਣ ਕਿੰਨਾ ਲਿਆ ਆ?
ਵੇਸਣ ਆਪਾਂ ਦੋ ਕਿਲੋ ਵੇਸਣ ਲਿਆ ਵਾ।
ਅੱਛਾ।
ਤੇ ਢਾਈ ਕਿਲੋ ਘਿਓ ਦੇ ਵਿੱਚ ਵੇਸਣ ਨੂੰ ਪਹਿਲਾਂ ਭੁੰਨਿਆ ਵਾ।
ਢਾਈ ਕਿਲੋ ਨਹੀਂ, ਡੇਢ ਕਿਲੋ ਹੋਣਾ ਹੀ ਆ।
ਡੇਢ ਕਿਲੋ, ਡੇਢ
ਡੇਢ ਕਿਲੋ।
ਡੇਢ ਕਿਲੋ।
ਕਿਰਨ, ਕੀ ਹੋ ਗਿਆ ਈ?
ਡੇਢ ਕਿਲੋ।
ਇਹ ਨਾਪ ਤੋਲ ਮੰਮੀ ਨੂੰ ਜ਼ਿਆਦਾ ਪਤਾ।
ਉਹ ਤੇ ਫਿਰ ਤੇਲ ਉਦਾਂ ਹੀ ਤਰਨਾ ਫਿਰਨਾ ਸੀ ਘਿਓ ਵਿੱਚ, ਹੈਂ।
ਨਹੀਂ, ਡੇਢ ਕਿਲੋ ਘਿਓ, ਦੋ ਕਿਲੋ ਵੇਸਣ ਤੇ ਡੇਢ ਕਿਲੋ ਘਿਓ ਆ।
ਅੱਛਾ।
ਲਓ ਵੀ ਮਿੱਤਰੋ, ਪਹਿਲਾਂ ਨੋਟ ਕਰ ਲਓ ਵੀ ਦੋ ਕਿਲੋ ਵੇਸਣ ਦੇ ਵਿੱਚ ਡੇਢ ਕਿਲੋ ਘਿਓ ਦੇ ਨਾਲ ਆਪਾਂ ਵੇਸਣ ਨੂੰ ਭੁੰਨਣਾ ਆ। ਤੇ Khoa?
ਆ ਪੂਰਾ ਭੁੱਜ ਗਿਆ ਜੇ, ਵੇਖ ਲਓ।
ਹਾਂ, ਤੇ Khoa?
Khoa ਤਿੰਨ ਕਿਲੋ ਆ ਨਾ ਮੰਮੀ?
ਤਿੰਨ ਕਿਲੋ Khoa.
ਹਾਂਜੀ।
ਠੀਕ ਆ, ਤਿੰਨ ਕਿਲੋ Khoa. ਤੇ ਨਾਲ ਨਾਲ ਕਾਪੀ ਪੈਨ ਫੜੋ ਤੇ ਨੋਟ ਕਰੀ ਜਾਓ।
ਨੋਟ ਕਰੀ ਜਾਓ, ਮਤ ਮੇਰੇ ਵਾਂਗੂ ਵੱਧ ਨਾ ਪਾ ਦਿਓ।
ਫੇਰ ਦੱਸਦਾ ਮਾੜਾ ਜਿਹਾ, ਦੋ ਕਿਲੋ ਵੇਸਣ ਜੇ, ਡੇਢ ਕਿਲੋ ਦੇਸੀ ਘਿਓ ਦੇ ਵਿੱਚ ਭੁੰਨਿਆ ਉਹਨੂੰ, ਤੇ ਤਿੰਨ ਕਿਲੋ Khoa.
ਹਾਂਜੀ।
ਤੇ ਅੱਗੇ ਹੁਣ ਦੂਜਾ ਸਮਾਨ?
ਦੂਜਾ ਸਮਾਨ ਲਿਆ ਆਪਾਂ ਬਦਾਮ ਪਾਈਆ, ਪਾਈਆ ਕਾਜੂ, ਪਾਈਆ ਹੀ ਮਗਜ, ਤੇ ਖਸਖਸ ਵੀ ਆਪਾਂ ਪਾਈਆ ਲਈ ਆ।
ਹੂੰ, ਪਾਈਆ। ਹਾਂਜੀ। ਹਾਂ। ਅੱਛਾ ਜੀ।
ਇਹ ਖਸਖਾਸ ਮੈਨੂੰ ਕਹਿਣੀ ਵੀ ਨਹੀਂ ਆਉਂਦੀ, ਮੈਨੂੰ ਨਾ ਅੱਗੇ ਮਖੌਲ ਕਰਨ ਡਈ ਕਿ
ਇਹ ਨਾ ਖਤ ਖਸ ਬੋਲੀ ਜਾਂਦੀ, ਇਹਨੂੰ ਖਸਖਾਸ ਕਹਿੰਦੇ ਆ। ਮੈਂ ਕਿਹਾ ਖਤ ਖਸ ਨਹੀਂ ਹੁੰਦੀ, ਖਸਖਾਸ ਹੁੰਦੀ।
ਯਾਰ ਮੇਰੇ ਮੂੰਹ 'ਚ ਵਰਡ ਨਹੀਂ ਨਿਕਲਦਾ, ਮੈਂ ਕੀ ਕਰਾਂ।
ਚੱਲ ਕੋਈ ਗੱਲ ਨਹੀਂ, ਨਹੀਂ ਨਿਕਲਦਾ।
ਠੀਕ ਆ।
ਤੇ ਆਪਾਂ ਜਿਹੜਾ ਵਾ ਠੂਠੀ ਆ, ਇਹਨੂੰ ਆਪਾਂ ਰਗੜ ਲਿਆ ਵਾ, ਇੱਕ ਲਈ ਹੈ ਠੂਠੀ।
ਅੱਛਾ। ਹਾਂ। ਇੱਕ ਰਗੜੀ ਆ।
ਹਾਂਜੀ।
ਠੀਕ ਆ।
ਤੇ ਆ ਲਏ ਆਪਾਂ ਫੁੱਲ ਮਖਾਣੇ,
ਅੱਛਾ।
ਇਹਨਾਂ ਨੂੰ ਵੀ ਪਹਿਲਾਂ ਸੁੱਕੇ ਭੁੰਨਿਆ ਵਾ,
ਇਹਨਾਂ ਨੂੰ ਵੀ ਆਪਾਂ ਪੀਹ ਲਿਆ। ਹਾਂਜੀ।
ਅੱਛਾ।
ਫੇਰ ਇਹਨਾਂ ਨੂੰ ਪੀਸਿਆ ਵਾ।
ਅੱਛਾ, ਪਹਿਲਾਂ ਭੁੰਨ ਕੇ ਤੇ ਫਿਰ ਪੀਸਿਆ ਇਹਨਾਂ ਨੂੰ।
ਹਾਂਜੀ।
ਹਾਂ,
ਠੀਕ ਆ। ਤੇ ਹਾਂ ਲਾਗੇ ਖੰਡ, ਇਹ ਕਿੰਨੀ ਆ?
ਹਾਂਜੀ, ਇਹ ਖੰਡ ਲਈ ਆ। ਇਹ ਕਿੰਨੇ ਕਿਲੋ ਮੰਮੀ?
ਇਹ ਡੇਢ ਕਿਲੋ।
ਡੇਢ ਕਿਲੋ ਖੰਡ ਆ।
ਡੇਢ ਕਿਲੋ। ਲਓ ਵੀ ਮਿੱਤਰੋ, ਇਹ ਇੱਕ ਚੀਜ਼ ਰਹਿ ਗਈ, ਆਹ ਕੀ ਆ?
ਇਹ ਆ ਗੂੰਦਾ।
ਇਹ ਫੁੱਲ ਮਖਾਣੇ।
ਗੂੰਦਾ,
ਨਹੀਂ ਨਹੀਂ, ਗੂੰਦ ਗੂੰਦ
ਨਹੀਂ, ਗੂੰਦ। ਗੂੰਦ ਇਹ ਕਿੰਨੀ ਆ?
ਇਹ ਵੀ ਪਾਈਆ।
ਇਹ ਵੀ ਪਾਈ ਆ।
ਹਾਂ,
ਇਹਨੂੰ ਵੀ ਭੁੰਨ ਲਿਆ ਘਿਓ ਦੇ ਵਿੱਚ।
ਠੀਕ ਆ। ਤੇ ਮਿੱਤਰੋ, ਇਹ ਸਾਰੀ ਡਿਟੇਲ ਜਿਹੜੀ ਆ ਨਾ, ਕਾਪੀ ਪੈਨ ਲੈ ਕੇ ਤੇ ਵੀਡੀਓ ਨੂੰ ਬੈਕ ਕਰ ਕਰਕੇ ਸਾਰੇ ਨੋਟ ਕਰਕੇ ਰੱਖ ਲਿਓ ਵੀ ਕਿੰਨੇ ਸਮਾਨ ਦੇ ਵਿੱਚ ਕਿੰਨੀਆਂ ਚੀਜ਼ਾਂ ਪੈਂਦੀਆਂ ਆ, ਤੇ ਫਿਰ ਪੱਕੀ ਤੁਹਾਡੇ ਕੋਲ ਨੋਟ ਰਹਿ ਜੂਗੀ। ਤੇ ਅੱਗੇ ਹੁਣ ਬਣਾਉਣਾ ਕਿੱਦਾਂ ਆ, ਉਹ ਆਪਾਂ ਕਰਦੇ ਆ ਸ਼ੁਰੂ। ਹਾਂਜੀ, ਦੱਸੋ ਮੰਮੀ।
ਇਹ ਜਿਹੜੀ ਗੂੰਦ ਆ ਨਾ, ਇਹਨੂੰ ਘਿਓ ਦੇ ਵਿੱਚ ਪਹਿਲਾਂ ਤਲਣਾ ਆ।
ਹਾਂਜੀ। ਅੱਛਾ,
ਤਲ ਕੇ ਇਹਨੂੰ ਤੇ ਫੇਰ ਇਹਨੂੰ ਇਹਦੇ ਨਾਲ ਆਪਾਂ ਮਿਕਸ ਕਰ ਲੈਣਾ, ਬਰੀਕ ਹੋ ਜੇ।
ਠੀਕ ਹੈ। ਮਤਲਬ ਕਿ ਇਹ ਜਿਹੜੀ ਗੂੰਦ ਆ ਨਾ, ਇਹਨੂੰ ਫਰਾਈ ਕਰਨਾ ਪਹਿਲਾਂ ਘਿਓ ਦੇ ਵਿੱਚ, ਤੇ ਜਦੋਂ ਫੁੱਲ ਜਾਂਦੀ ਆ ਨਾ, ਤੇ ਫੇਰ ਇਹ ਰੈਡੀ ਹੁੰਦੀ ਆ ਵਿੱਚ ਪਾਉਣ ਵਾਸਤੇ।
ਹਾਂ, ਫਰਾਈ ਕਰਨਾ।
ਤੇ ਹੁਣ ਅੱਛਾ, ਹੁਣ ਡਏ ਆ ਜੀ ਮੰਮੀ ਫੇਣ, ਤੇ ਬਾਕੀ ਸਾਰਾ ਸਮਾਨ ਜਿਹੜਾ ਆ ਹੁਣ ਆਪਾਂ ਮੰਮੀ ਇਕੱਠਾ ਸਾਰਾ ਪਾ ਦੇਣਾ ਇੱਕ ਵਾਰ ਕਿ ਜਾਂ ਕਿੱਦਾਂ?
ਹਾਂ, ਫਿਰ ਏਦਾਂ ਫੇਲੀ ਦੀ ਆ ਨਾ।
ਆ ਜਿਹੜਾ ਬੇਸਣ ਤੇ Khoa ਆ ਨਾ, ਇਹਨੂੰ ਪਹਿਲਾਂ ਇੱਕ ਵਾਰ ਮਿਕਸ ਕਰਨਾ ਆਪਾਂ।
ਹੂੰ। ਅੱਛਾ, ਪਹਿਲਾਂ ਇੱਕ ਵਾਰ ਮਿਕਸ ਕਰਨਾ।
ਹਾਂ, ਇਹ ਕਰਕੇ ਸਾਰਾ ਜ਼ਿਆਦਾ ਇਹਦੀ ਆ ਨਾ ਲੋੜ ਵੀ ਮਿਕਸ ਕਰਨ ਦੀ।
ਹੂੰ।
ਇਹ ਮਿਕਸ ਕਰਕੇ ਤੇ ਫੇਰ ਆ ਸਾਰਾ ਸਮਾਨ ਬਾਕੀ ਜਿਹੜਾ ਪਾਉਣਾ ਹੈ।
ਅੱਛਾ ਅੱਛਾ ਅੱਛਾ।
ਤੇ ਫੇਰ ਇਹ ਸਾਰਾ ਰਲਾ ਕੇ ਸਮਾਨ ਮਿਕਸ ਕਰ ਦੇਣਾ ਆ, ਤੇ ਫੇਰ ਆਪਾਂ ਠੰਡਾ ਹੋਏਗਾ ਤੇ ਫੇਰ ਬਣਾਵਾਂਗੇ ਪਿੰਨੀਆਂ ਇਹਦੀਆਂ।
ਹੂੰ ਹੂੰ ਹੂੰ। ਠੀਕ ਹੈ, ਪਹਿਲਾਂ ਸਾਰਾ ਮਿਕਸ ਕਰਕੇ ਪਿੰਨੀਆਂ ਲਾਸਟ ਤੇ ਬਣਾਉਣੀਆਂ ਹਨਾ।
ਪਿੰਨੀਆਂ ਲਾਸਟ ਤੇ ਬਣਾਉਣੀਆਂ, ਸਾਰਾ ਸਮਾਨ ਪਾ ਕੇ।
ਠੀਕ ਹੈ।
ਠੰਡੇ ਹੋ ਜਾਈਏ ਗਰਮ ਗਰਮ ਬਣਾ।
ਤੇ ਇਹ ਨਾ ਬਾਕੀ ਤੁਹਾਨੂੰ ਮੈਂ ਗੱਲ ਦੱਸਦਾ, ਕਿਰਨ ਫਸਟ ਟਾਈਮ ਡਈ ਆ ਆਪਣੇ ਹੱਥੀਂ ਸਾਰਾ ਕੰਮ ਕਰਨ।
ਇਸ ਵਾਰ ਮੰਮੀ ਮੈਂ ਅਚਾਰ ਵੀ ਪਾਇਆ ਸੀ ਤੇ
ਹਾਂ।
ਚਾਰ ਵੀ ਪਾਇਆ ਸੀ।
ਪਿੰਨੀਆਂ ਵੀ। ਹਾਂ।
ਮੈਂ ਇਹ ਸੋਚਿਆ ਵਾ ਵੀ ਇਹਨੂੰ ਹੌਲੀ ਹੌਲੀ ਸਾਰੀਆਂ ਚੀਜ਼ਾਂ ਦੀ ਜਾਂਚ ਮੈਂ ਸਿਖਾ ਦੇਣੀ ਆ, ਫਿਰ ਆਪੇ ਬਣਾਇਆ ਕਰੇਗੀ।
ਹਾਂ, ਠੀਕ ਹੈ, ਚਲੋ ਵਧੀਆ ਗੱਲ ਆ ਕਿ ਚਾਰਾਂ ਸਾਲਾਂ ਬਾਅਦ ਹੱਥ ਸਿੱਧੇ ਕਰਨ ਡਈ ਆ ਆਪਣੇ।
ਹਾਂ, ਨਹੀਂ, ਬੜੀਆਂ ਚੀਜ਼ਾਂ ਦੇ ਹੱਥ ਸਿੱਧੇ ਕਰਾਤੇ ਆ, ਥੋੜੇ ਥੋੜੇ ਰਹਿ ਗਏ ਆ।
ਠੀਕ ਆ, ਪਹਿਲਾਂ ਪੁੱਠੇ ਹੀ।
ਪਹਿਲਾਂ ਹੁੰਦਾ ਹੀ ਹੈ ਨਾ ਜਾਣ ਸਿਆਣ ਨੂੰ, ਨਹੀਂ ਪਤਾ ਲੱਗਦਾ।
ਅੱਛਾ, ਤੇ ਹਰਕਿਰਤ ਕੀ ਕਰਨ ਡਿਆ ਆ?
ਉਹਨੇ ਵਿਚਾਰੇ ਨੇ ਸਾਰੀ ਠੂਠੀ ਰਗੜਤੀ ਜਿਹੜੀ ਦੂਜੇ ਭਾਂਡੇ 'ਚ ਪਾਉਣੀ ਆ, ਵੇਖ ਲਾ।
ਹਰਕਿਰਤ ਸਾਡੀ ਹੈਲਪ ਕਰਾਉਣ ਡਿਆ।
ਅੱਛਾ, ਹਰਕਿਰਤ ਹੱਥ ਨੂੰ ਰਗੜਨ ਥੋੜੀ ਕੁ ਰਹਿ ਗਈ ਆ।
ਥੋੜੀ ਕੁ ਰਹਿੰਦੀ ਆ।
ਠੀਕ ਆ ਠੀਕ ਆ, ਚਲੋ ਵਧੀਆ ਗੱਲ ਆ ਕਿ।
ਕਿਰਤ ਬੜਾ ਕੰਮ ਕਰਦਾ ਈ ਓ। ਜਦੋਂ ਮੈਂ ਬਣਾਉਣ ਡਈ ਤੇ ਬੇਸਣ ਵੀ ਮੇਰੇ ਨਾਲ ਬਣਾਇਆ ਇਹਨੇ।
ਹਾਂ। ਅੱਛਾ ਅੱਛਾ ਅੱਛਾ।
ਫਿਰ ਮੈਂ ਖੋਆ ਜਦੋਂ ਬਰੀਕ ਬਰੀਕ ਕਰਨ ਡਈ ਹੱਥਾਂ ਨਾਲ, ਉਹ ਵੀ ਇਹਨੇ ਮੇਰੇ ਨਾਲ ਕੰਮ ਕਰਾਇਆ। ਆਂਦਾ, ਦਾਦੀ ਤੂੰ ਕੱਲੀ ਡਈ ਆ, ਲਿਆ ਮੈਂ ਵੀ ਕਰਾਉਣਾ ਵਾ।
ਠੀਕ ਆ।
ਮੈਂ ਕਿਹਾ ਲਿਆ ਕਰਾ, ਬੜੇ ਸੋਹਣੇ ਨਿੱਕੇ ਨਿੱਕੇ ਕੰਮ ਕਰਦਾ ਆ।
ਹਾਂ। ਠੀਕ ਹੈ।
ਹੋਰ ਕੀ ਆ।
ਲਓ ਵੀ ਮਿੱਤਰੋ, ਹੁਣ ਜਿਹੜਾ ਵੇਸਣ ਆ ਉਹ ਸਾਰਾ ਚੁੱਕ ਕੇ ਤੇ ਆਪਾਂ ਪਾ ਦੇਣ ਲੱਗੇ ਆ ਜੀ ਖੋਏ ਦੇ ਵਿੱਚ। ਹਾਂ, ਵੇ ਮਲਾਈ ਵਾਂਗ ਆਉਂਦਾ ਕਿ ਨਹੀਂ ਠਾਣ।
ਆਹੋ।
ਤੇ ਇਹ ਹੁਣ ਸਾਰਾ ਮਿਕਸ ਕਰ ਦੇਣਾ।
ਹਾਂ,
ਅੱਛਾ, ਪਹਿਲਾਂ Khoa ਮਿਕਸ ਕਰ ਦੇਣਾ ਸਾਰਾ ਹੀ, ਤੇ Khoa ਮਿਕਸ ਕਰਨ ਤੋਂ ਬਾਅਦ ਚ ਫੇਰ ਜਿਹੜਾ ਆ ਬਾਕੀ ਸਮਾਨ ਆ ਫੇਰ ਪਾਉਣਾ ਵਿੱਚ ਹਨਾ।
ਬਾਕੀ ਫੇਰ।
ਠੀਕ ਆ।
ਕੁਝ ਔਖਾ ਤਾਂ ਨਹੀਂ ਆ।
ਨਹੀਂ, ਔਖਾ ਕਾਹਦਾ ਆ ਉਹ, ਪਰ ਜਿਹੜੇ ਬੰਦੇ ਨੇ ਪਹਿਲੀ ਵਾਰ ਬਣਾਉਣਾ ਹੋਏ ਫਿਰ ਉਹਨੂੰ ਤੇ ਔਖਾ ਲੱਗਦਾ ਹੀ ਆ ਨਾ,
ਹੂੰ।
ਆਹੋ ਤੇ ਹੂੰ
ਹਨਾ।
ਨਹੀਂ, ਮੇਰੇ ਵਾਸਤੇ ਮੈਂ ਸੋਚਦੀ ਸੀ ਪਤਾ ਨਹੀਂ ਕਿੱਡੀ ਕੁ ਵੱਡੀ ਚੀਜ਼ ਆ, ਕਿੱਦਾਂ ਭਾਂਡਾ ਬਣਾਈਦਾ। ਹੁਣ ਪਤਾ ਲੱਗਿਆ ਸੌਖਾ ਹੀ ਆ। ਕਦੇ ਧਿਆਨ ਨਹੀਂ ਦਿੱਤਾ ਇਸ ਚੀਜ਼ ਵੱਲ।
ਹਾਂ, ਇਹੋ ਚੱਕਰ ਆ ਕਿ ਵਿੱਚ।
ਆਉਣ ਵਾਲੀ ਪੀੜ੍ਹੀ ਨੇ ਮੁੱਲ ਹੀ ਲੈ ਕੇ ਖਾਣਾ ਕਰਨਾ।
ਹਾਂ,
ਹਰਕਿਰਤ, ਤੁਸੀਂ ਮੁੱਲ ਲੈ ਕੇ ਖਾਇਆ ਕਰੋਗੇ?
ਹਾਂ, ਤੇ ਅਸੀਂ ਨਾ ਪੂਰਾ ਚੀਰਤਾ ਆ।
ਚੀਰਤਾ ਆ ਸੀ, ਠੀਕ ਆ। ਤੇ ਦੋਸਤਾਂ ਕੀ ਕਰੀ ਹਰਕਿਰਤ, ਜਦੋਂ ਤੂੰ ਵੱਡਾ ਹੋ ਜਾਏਗਾ ਨਾ, ਤੈਨੂੰ ਕੁਝ ਬਣਾਉਣਾ ਨਾ ਆਏਗਾ ਤੇ ਤੂੰ ਆਪਣੀਆਂ ਵੀਡੀਓ ਕੱਢ ਕੇ ਵੇਖ ਲਈ, ਠੀਕ ਆ?
ਹੋਰ।
ਉਹਦੇ ਵਿੱਚ ਤੈਨੂੰ ਸਾਰਾ ਪਤਾ ਲੱਗ ਜਾਣਾ ਵੀ ਕਿੱਦਾਂ ਚੀਜ਼ ਬਣਾਈ ਆਪਾਂ।
ਨਹੀਂ, ਇਹਨਾਂ ਦੀ ਵੀਡੀਓ ਵੇਖ ਲਈ।
ਹਾਂ, ਇਹਨਾਂ ਦੀ ਵੀਡੀਓ ਵੇਖ ਲਈ ਤੂੰ, ਠੀਕ ਆ।
ਆਹੋ,
ਹੂੰ। ਲਓ ਵੀ ਮਿੱਤਰੋ, ਇੱਧਰ ਆਪਣਾ ਵੇਸਣ ਜਿਹੜਾ ਆ ਨਾ ਉਹ ਖੋਏ ਦੇ ਵਿੱਚ ਮਿਕਸ ਹੋਣਾ ਹੋ ਗਿਆ ਜੀ ਸ਼ੁਰੂ, ਤੇ ਇਹ ਮਿਕਸ ਹੋ ਜੇ ਤੇ ਫੇਰ ਆ ਦੂਜਾ ਸਮਾਨ ਪਾਉਂਦੇ ਆ ਜੀ ਵਿੱਚ।
ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ ਨਾ।
ਹੂੰ। ਲਓ ਵੀ ਮਿੱਤਰੋ, ਵੇਸਣ ਜਿਹੜਾ ਆ ਉਹ ਆਪਣਾ ਖੋਏ 'ਚ ਰਲ ਗਿਆ, ਤੇ ਹੁਣ ਕਹਿੰਦਾ ਕੀ ਪਾਉਣ ਲੱਗੀਆਂ ਪਹਿਲਾਂ ਇਹ?
ਆਪਾਂ ਪਾਉਣ ਲੱਗੇ ਹਾਂ ਇਹਦੇ ਵਿੱਚ ਬਦਾਮ।
ਬਦਾਮ, ਠੀਕ ਆ। ਤੇ ਬਾਕੀ ਮਿੱਤਰੋ ਇੱਕ ਗੱਲ ਤੁਸੀਂ ਨੋਟ ਕਰ ਲਿਓ ਵੀ ਇਹ ਜਿਹੜਾ ਸਮਾਨ ਆਪਾਂ ਹੁਣ ਇਹਦੇ ਵਿੱਚ ਸਾਰਾ ਪਾਉਣ ਲੱਗੇ ਆ ਨਾ, ਇਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹਦੀ ਮਾਤਰਾ ਵਧਾ ਵੀ ਸਕਦੇ ਜੇ ਤੇ ਘਟਾ ਵੀ ਸਕਦੇ ਜੇ। ਜ਼ਰੂਰੀ ਨਹੀਂ ਆ ਵੀ ਆਪਾਂ ਜਿੰਨਾ ਤੁਹਾਨੂੰ ਦੱਸਿਆ ਤੁਸੀਂ ਓਨਾ ਹੀ ਸਮਾਨ ਪਾਉਣਾ ਵਿੱਚ।
ਹਾਂਜੀ, ਆਪਾਂ ਪਾਈਆ ਲਿਆ, ਤੁਸੀਂ ਵਧਾ ਵੀ ਸਕਦੇ ਹੋ ਤੇ ਘਟਾ ਵੀ ਸਕਦੇ ਹੋ।
ਇਹ ਤੁਸੀਂ ਹਾਂ, ਤੁਸੀਂ ਭਾਵੇਂ ਕਿਲੋ ਪਾ ਲਓ।
ਨਹੀਂ, ਕਿਲੋ ਤਾਂ ਨਹੀਂ ਇੰਨੇ ਚ ਪੈਂਦਾ।
ਹਾਂ,
ਬਾਅਦ ਚ ਗਰਮੀ ਚ ਇਹ ਨਾ ਹੋਏ ਨਸੀਰ ਫੁੱਟਦੀ।
ਇਹ
ਨਸੀਰ ਫੁੱਟਦੀ ਵੀਰੇ। ਸੋ ਇਹ ਗੱਲ ਆ ਜੇ। ਬਾਕੀ ਤੁਸੀਂ ਇਹ ਜਿਹੜਾ ਸਾਰਾ ਸਮਾਨ ਹੈ ਨਾ, ਇਹ ਤੁਸੀਂ ਆਪਣੇ ਅਕੋਰਡਿੰਗ ਵੇਖ ਲਿਓ ਵੀ ਤੁਸੀਂ ਕਿੰਨਾ ਕਿੰਨਾ ਪਾਉਣਾ ਆ, ਭਾਵੇਂ ਘੱਟ ਪਾ ਲਿਓ ਤੇ ਭਾਵੇਂ ਵੱਧ ਪਾ ਲਿਓ। ਚਲੋ ਪਾਓ ਫਿਰ।
ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਬਾਬਾ ਨਾਨਕਾ, ਕਿਰਨ ਪਹਿਲੀ ਵਾਰ ਸਾਰਾ ਸਮਾਨ ਰਲਾਉਣ ਲੱਗੀ ਹੈ ਤੇ ਸਵਾਦ ਬਣੇ ਹਨਾ।
ਸਵਾਦ ਬਣਿਆ ਮਤੇ। ਆਹੋ।
ਕਿਉਂ ਰੇ ਕਿਰਤਾ, ਸਹੀ ਗੱਲ ਆ ਨਾ? ਹਾਂ, ਮਿੰਟੋ ਮਿੰਟ ਪਾਈ ਜਾਊਗਾ, ਇੰਨਾ ਟਾਈਮ।
ਮਿੰਟੋ ਮਿੰਟ ਪਾ।
ਇਹ ਹੈ ਜੀ ਕਾਜੂ।
ਇਹ ਆ ਜੀ ਕਾਜੂ। ਹੁਣ ਅਸੀਂ ਪਾਉਣ ਲੱਗੇ ਆ ਜੀ ਕਾਜੂ। ਲਓ ਜੀ, ਹੁਣ ਵਾਰੀ ਆ ਗਈ ਆ ਜੀ ਖਸਖਾਸ ਦੀ।
ਖਤਕਾਸ।
ਖਸਖਾਸ।
ਖਸਖਸ।
ਸੋ ਇਹ ਆ ਜੀ ਗੱਲਬਾਤ ਤੇ ਸਾਰਾ ਸਮਾਨ ਜਿਹੜਾ ਆ ਹੁਣ ਆਪਾਂ ਇੱਕੋ ਵਾਰੀ ਇਹ ਪਤੀਲਾ, ਇਹ ਬਾਲਟਾ ਹੈ ਨਾ,
ਇਹ ਬਾਲਟਾ ਹੈ।
ਤੇ ਸਾਰਾ ਕੁਝ ਆਪਾਂ ਇਹਦੇ ਵਿੱਚ ਹੁਣ ਪਾ ਦੇਣ ਲੱਗੇ ਆ ਤੇ ਫਿਰ ਸਾਰਾ ਮਿਕਸ ਕਰਕੇ ਤੇ ਫਿਰ ਮੰਮੀ ਮਤਲਬ ਇਹ ਤਿਆਰ ਹੋ ਜਾਣਾ ਕਿ ਫਿਰ ਅੱਗੇ ਕੀ ਕਰਨਾ ਜਦੋਂ ਸਾਰਾ ਪੈ ਗਿਆ ਵਿੱਚ ਸਮਾਨ?
ਇਹ ਸਾਰਾ ਜਦੋਂ ਸਮਾਨ ਵਿੱਚ ਪਾਤਾ, ਫਿਰ ਮਿਕਸ ਕਰਕੇ ਇਹਨੂੰ ਤੇ ਫਿਰ ਠੰਡਾ ਹੋ ਜਾਏਗਾ, ਫਿਰ ਪਿੰਨੀਆਂ ਬਣਾ ਦੇਣੀਆਂ।
ਹੂੰ ਅੱਛਾ, ਫਿਰ ਪਿੰਨੀਆਂ ਬਣਾ ਦੇਣੀਆਂ, ਬਸ ਇੰਨਾ ਕੁ ਕੰਮ ਆ।
ਇਹਨਾਂ ਕੀ
ਲਓ ਵੀ ਮਿੱਤਰੋ, ਇਹ ਜਿਹੜਾ ਸਾਰਾ ਸਮਾਨ ਆ ਨਾ, ਹੁਣ ਆਪਾਂ ਇਹਦੇ ਵਿੱਚ ਸਾਰਾ ਲੱਗੇ ਆ ਜੀ ਮਿਕਸ ਕਰ ਦੇਣਾ ਤੇ ਜਦੋਂ ਮਿਕਸ ਕਰਨ ਤੋਂ ਬਾਅਦ 'ਚ ਇਹ ਸਾਰਾ ਸਮਾਨ ਠੰਡਾ ਹੋ ਜਾਊਗਾ ਨਾ, ਤੇ ਫਿਰ ਆਪਾਂ ਬਣਾਉਣੀਆਂ ਜੀ ਇਹਦੀਆਂ ਪਿੰਨੀਆਂ।
ਪਿੰਨੀਆਂ।
ਤੇ ਤੁਸੀਂ ਇਹਦੀ ਸ਼ੇਪ ਆਪਣੇ ਅਕੋਰਡਿੰਗ ਵੀ ਬਣਾ ਸਕਦੇ ਜੀ, ਤਾਂ ਭਾਵੇਂ ਤੁਸੀਂ ਇਹਦੀ ਬਰਫੀ ਬਣਾ ਲਿਓ ਤੇ ਭਾਵੇਂ ਤੁਸੀਂ ਇਹਨੂੰ ਗੋਲ ਕਰਕੇ ਤੇ ਇਹਦੀਆਂ ਪਿੰਨੀਆਂ ਬਣਾ ਲਿਓ।
ਜੋ ਮਰਜ਼ੀ ਬਣ ਜੇ। ਇਹ ਤੇ ਪਾ ਦੋ, ਸਾਰੇ ਪਾ ਦੋ ਇਹਦੇ ਵਿੱਚ।
ਬੇਟਾ ਦੋ ਇਧਰ।
ਇਹ ਆ ਜੀ ਸਾਰੀ ਗੱਲਬਾਤ।
ਤੇ ਖੰਡ ਮੰਮੀ?
ਖੰਡ ਹੁਣੇ ਪਾ ਦੇਣੀ ਨਾਲੇ?
ਖੰਡ ਵੀ ਪਾਉਣੇ ਆ ਨਾਲ ਹੀ ਨਾਲ ਹੀ ਸਾਰਾ ਕੁਝ।
ਅੱਛਾ ਠੀਕ ਹੈ।
ਆਹ
ਹਰਕਿਰਤ, ਤੂੰ ਕੀ ਪਾਉਣ ਡਿਆ ਵਿੱਚ?
ਸੌਗੀ ਆਂਦਾ ਵੀ ਮੈਨੂੰ ਨੀ ਤੁਸੀਂ ਪਾਉਣ ਦਿੰਦੇ।
ਸੌਂਗੀ, ਸੋਗੀ ਨਹੀਂ, ਸੌਂਗੀ,
ਕੁਝ ਵੀ ਹੋ ਗਿਆ, ਸੌਂਗੀ ਕੇ ਸੌਗੀ।
ਸੌਂਗੀ ਸੌਂਗੀ ਕਿ ਜਾਗਦੀ?
ਸੌਂਗੀ ਆਏ, ਠਾਲੋ ਇਹਨੂੰ।
ਆਸ਼ ਸੌਂਗੀ ਆ।
ਤੇ ਖੰਡ ਮੰਮੀ ਇਹ ਵੀ ਹੁਣੇ ਮਿਕਸ ਕਰ ਦੇਣੀ।
ਹਾਂ,
ਪਾਉਣੇ ਪਾਉਣੇ
ਲਓ ਵੀ ਮਿੱਤਰੋ, ਸਮਾਨ ਆਪਣਾ ਸਾਰਾ ਜਿਹੜਾ ਆ ਉਹ ਪੈ ਗਿਆ ਵਿੱਚ ਤੇ
ਲਿਆਓ।
ਛੇਤੀ ਬਣ ਗਿਆ।
ਆਹੋ ਤੇ
ਹੋਰ ਕੀ ਵਰਾ ਲੱਗਣਾ ਸੀ ਇਹਦੇ ਵਿੱਚ ਦੱਸ।
ਲੈ ਖੰਡ ਪਾਈ ਜਾ ਹੁਣ।
ਤੇ ਵਾਰੀ ਆ ਜੀ ਹੁਣ ਬਸ ਖੰਡ ਦੀ। ਇਹ ਖੰਡ ਜਿਹੜੀ ਬਰੀਕ ਕਰ ਲਈ ਆਪਾਂ ਤੇ ਮਿਕਸ ਕੀਤੀ ਆ ਸਾਰੀ।
ਉਹ ਤੇ ਨੋ ਮਰ। ਇਹ ਇਹ ਮੰਮਾ ਨੇ ਪਾਉਣੀ ਆ।
ਹਾਂਜੀ ਮਿੱਤਰੋ, ਸਮਾਨ ਆਪਣਾ ਸਾਰਾ ਰਲ ਗਿਆ ਆ ਤੇ ਹੁਣ ਵਾਰੀ ਆ ਜੀ ਪਿੰਨੀਆਂ ਬਣਾਉਣ ਦੀ। ਤੇ ਕਿਰਨ ਹੁਣੀ ਮਗਰ ਸ਼ੁਰੂ ਹੋ ਗਈਆਂ ਪਿੰਨੀਆਂ ਬਣਾਉਣ। ਕਿਰਨ, ਪਿੰਨੀਆਂ ਦਾ ਸਾਈਜ਼ ਥੋੜਾ ਜਿਹਾ ਛੋਟਾ ਰੱਖ, ਹੋਰ ਵੱਡਾ ਹੀ ਹੈ ਜੇ ਸਾਈਜ਼, ਛੋਟਾ ਕਰੋ ਥੋੜਾ ਜਿਹਾ।
ਠੀਕ ਹੈ।
ਛੋਟਾ ਹੋਰ।
ਹੂੰ ਤੇ ਸਾਈਜ਼ ਮੈਂ ਕਿਹਾ ਛੋਟਾ ਰੱਖਿਓ, ਕਈ ਅਗਰ ਵੱਡੀ ਪਿੰਨੀ ਜਦੋਂ ਬਣ ਜਾਂਦੀ ਉਹ ਤਾਂ ਫਿਰ ਪੂਰੀ ਪਿੰਨੀ ਖਾਧੀ ਨਹੀਂ ਜਾਂਦੀ, ਤਾਂ ਕਰਕੇ ਛੋਟੀ ਪਿੰਨੀ ਹੋਏ ਤਾਂ ਭਾਵੇਂ ਇੱਕ ਦੀਆਂ ਫਿਰ ਦੋ ਖਾ ਲਓ। ਕਿਉਂ ਮੈਡਮ ਜੀ?
ਯੈਸ।
ਤੇ ਆਜੋ ਪਿੰਨੀਆਂ ਬਣਾ ਕੇ ਤੇ ਫਿਰ ਮਿਲਦੇ ਆ ਤੁਹਾਨੂੰ। ਲਓ ਵੀ ਮਿੱਤਰੋ, ਪਿੰਨੀਆਂ ਆਪਣੀਆਂ ਹੋ ਗਈਆਂ ਜੀ ਬਣ ਕੇ ਰੈਡੀ ਤੇ ਚੈੱਕ ਕਰ ਸਕਦੇ ਜੇ ਤੁਸੀਂ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀਆਂ ਲੱਗੀਆਂ ਆ। ਤੇ ਬਸ ਥੋੜਾ
ਕਹਿੰਦੇ ਖਾਣ ਖਾਣੀਆਂ ਆਪਾਂ ਤੇ ਕਹਿੰਦੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਬਣੀਆਂ। ਉਹਨਾਂ ਨੇ ਕਹਿਣਾ ਪਹਿਲਾਂ ਇੱਕ ਇੱਕ ਤੁਹਾਨੂੰ ਪਾਰਸਲ ਕਰੋ।
ਕੋਈ ਗੱਲ ਨਹੀਂ, ਆਪਣਾ ਐਡਰੈਸ ਸਾਰੇ ਜਣੇ ਸੈਂਡ ਕਰ ਦਿੰਦੇ, ਇੱਕ ਇੱਕ ਪਿੰਨੀ ਸਾਰਿਆਂ ਨੂੰ ਭੇਜ ਦਾਂਗੇ ਆਪਾਂ। ਤੇ ਬਸ ਥੋੜਾ ਜਿਹਾ ਰਹਿ ਗਿਆ ਸਮਾਨ, ਉਹਦੀਆਂ ਵੀ ਲੱਗੀਆਂ ਬੰਨ।
ਤੇ ਕਿਰਨ, ਮੈਨੂੰ ਥੋੜ੍ਹੀਆਂ ਜਿਹੀਆਂ ਟੇਸਟ ਕਰਾਓ ਫਿਰ ਵੀ ਸਮਾਨ ਬਣਿਆ ਕਿੱਦਾਂ ਦਾ, ਚੈੱਕ ਤਾਂ ਕਰੀਏ ਕਿ ਜਾਂ ਆਪੇ ਕਰਨਾ ਚੈੱਕ ਤੂੰ?
ਹਾਂਜੀ। ਨਹੀਂ ਨਹੀਂ ਸਰਦਾਰ ਜੀ, ਤੁਸੀਂ ਜ਼ਿਆਦਾ ਨਕਸ ਵੀ ਨਹੀਂ ਕਰਨੀ ਆ, ਇਸ ਕਰਕੇ ਟੇਸਟ ਵੀ ਤੁਸੀਂ ਕਰੋ।
ਲਿਆ ਫੜਾ ਫੜਾ ਲਿਆ।
ਲਓ।
ਲਓ ਵੀ ਮਿੱਤਰੋ, ਤੁਸੀਂ ਵੇਖ ਸਕਦੇ ਜੇ ਪਿੰਨੀ ਆਪਣੀ ਰੈਡੀ ਆ ਤੇ ਕਹਿੰਦਾ ਸ਼ੇਪ ਤੇ ਵਧੀਆ ਬਣੀ ਹੈ।
ਹਾਂਜੀ, ਖਾ ਕੇ ਦੱਸੋ।
ਚੈੱਕ ਕਰਕੇ ਦੱਸੀਏ।
ਹਾਂਜੀ।
ਹੂੰ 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 ਵਾਹ ਵਾਹ ਵਾਹ,
ਡਿਲੀਸ਼ੀਅਸ, ਡਿਲੀਸ਼ੀਅਸ।
ਆਨੰਦ ਹੀ ਆਨੰਦ।
ਨੰਦ।
ਤੁਸੀਂ ਖਾ ਕੇ ਦੱਸਦੇ ਹਨ।
ਲਓ ਮਿੱਤਰੋ, ਆਪਣੇ ਪਿੰਨੀਆਂ ਦੇ ਬਣ ਕੇ ਹੋ ਗਈਆਂ ਤਿਆਰ ਤੇ ਬਹੁਤੀਆਂ ਸਵਾਦ ਬਣੀਆਂ ਆ।
ਠੀਕ ਹੈ।
ਤੇ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀਆਂ ਪਿੰਨੀਆਂ ਖਾਣਾ ਚਾਹੁੰਦੇ ਜੇ ਤੇ ਸਾਡਾ ਵਲੌਗ ਸਾਰਿਆਂ ਨਾਲ ਸ਼ੇਅਰ ਕਰਕੇ ਸਾਰੇ ਜਾਣੇ ਬਣਾ ਕੇ ਤੇ ਜ਼ਰੂਰ ਟਰਾਈ ਕਰਕੇ ਤੇ ਇੱਕ ਵਾਰ ਖਾ ਕੇ ਜ਼ਰੂਰ ਵੇਖਿਓ ਕਿ ਕਿੱਦਾਂ ਦੀਆਂ ਲੱਗੀਆਂ।
ਟੇਸਟੀ।
ਟੇਸਟੀ। ਓਕੇ ਹਾਂਜੀ ਮਿੱਤਰੋ, ਸੋ ਫਿਰ ਪਿੰਨੀਆਂ ਜ਼ਰੂਰ ਟਰਾਈ ਕਰਿਓ ਤੇ ਅੱਜ ਵਾਲੇ ਵਲੌਗ ਦਾ ਫਿਰ ਕਰਦੇ ਹਾਂ ਜੀ ਆਪਾਂ ਇੱਥੇ ਹੀ ਐਂਡ। ਹਾਂਜੀ, ਸੋ ਫਾਈਨਲੀ ਸਾਰਾ ਕੁਝ ਰੈਡੀ ਹੋ ਗਿਆ ਜੀ, ਆਪਣਾ ਸਮਾਨ ਪਿੰਨੀਆਂ ਬਣ ਕੇ ਤਿਆਰ ਆ। ਤੇ ਫਾਈਨਲੀ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਵੇਖਿਓ। ਤੇ ਇਸ ਤੋਂ ਬਾਅਦ ਆਪਾਂ ਇੱਕ ਹੋਰ ਵਲੌਗ ਬਣਾਵਾਂਗੇ, ਕੋਸ਼ਿਸ਼ ਕਰਾਂਗੇ ਬਣਾਉਣ ਦੀ। ਇਹ ਹੈਗਾ ਜੀ ਸਾਡਾ ਸਮਾਨ ਨੌਜਵਾਨਾਂ ਵਾਸਤੇ, ਖਾ ਉਤਰਾ ਸਾਰੇ ਸਕਦੇ ਆ, ਪਰ ਉਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਵਿਚਾਰੇ ਬਜ਼ੁਰਗਾਂ ਦੇ ਕਮਰ ਦਰਦ ਹੁੰਦੀ ਆ ਉਹਨਾਂ ਵਾਸਤੇ,
ਹਾਂਜੀ। ਬਜ਼ੁਰਗਾਂ ਦੇ ਨਹੀਂ, ਮੇਰੇ ਵਰਗਿਆਂ ਦੇ ਵੀ ਹੁੰਦੇ।
ਬੀਬੀਆਂ ਤੇ ਜ਼ਿਆਦਾ ਹੁੰਦੀ ਆ।
ਬੀਬੀਆਂ ਦੀ ਜ਼ਿਆਦਾ ਹੁੰਦੀ ਆ ਤੇ ਕਿਰਨ ਦੇ ਵੀ ਹੁੰਦੀ ਆ, ਤੇ ਉਹਦੇ ਵਿੱਚ ਆਪਾਂ ਕੀ ਕੁਝ ਪਾ ਸਕਦੇ ਆ ਤੇ ਉਹ ਨੈਕਸਟ ਜਲਦੀ ਲੈ ਕੇ ਆਵਾਂਗੇ। ਤੇ ਹੁਣ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ 'ਚ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ ਸਾਰਿਆਂ ਨੂੰ।